ਜੰਡਿਆਲਾ ਗੁਰੂ ਵਿੱਚ ਇੱਕ ਵਾਰ ਫਿਰ ਤੋਂ ਫਾਇਰਿੰਗ ਹੋਈ ਹੈ। ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਨੌਜਵਾਨ ਦੇ ਗੋਲੀਆਂ ਲੱਗੀਆਂ ਨੇ, ਜਿਸ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚ ਕੇ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਪਤਾ ਨਹੀਂ ਇੱਧਰੋਂ ਆਏ ਗੋਲੀਆਂ ਚਲਾਉਂਦੇ, ਉਹਦੇ ਕੱਪੜੇ ਮੰਗ ਕੇ ਆਉਣ ਡਿਆ ਸੀ, ਕਿਤੇ ਚੱਲੇ ਸੀ ਪ੍ਰੋਗਰਾਮ ਤੇ, ਤੇ ਉਹ ਉੱਥੇ ਘੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ। ਮੇਰਾ ਦੋਤਾ ਮੇਰਾ ਇੱਕੋ ਹੀ ਲੱਗੀ ਪੈਰ ਤੇ। ਹੁਣ ਵੇਖੀਆਂ ਨੀ ਕਿੰਨੀਆਂ ਦਵਦਾ ਲੈ ਗਏ, ਦਵਦਾ ਮੁੰਡੇ ਨੂੰ ਲੈ ਗਏ, ਪਰ ਇਹ ਵੱਜੀ ਤੇ ਪੈਰ ਤੇ ਇੱਕੋ ਹੀ ਆ ਗੋਲੀਆਂ। ਪੰਜ ਜਾਣੇ, ਪੰਜ ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ ਦੋਵਾਂ ਕੋ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ। ਆ ਵੇਖੋ ਹੁਣ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਤੇ ਉੱਥੇ ਵੀ ਪਏ ਆ, ਉਹ ਦੁਕਾਨ ਦੇ ਗਾੜੀ ਵੀ ਪਏ ਆ। ਆ ਹੁਣ ਆਏ ਆ, ਉਹ ਡੇ ਵੇਖਣ ਵੂਖਣ ਹੀ ਡੇ ਹਲੇ ਮੌਕਾ ਵੇਖ ਕੇ। ਕਾਰਵਾਈ ਜੋ ਕਰਨੀ ਕਰੋ, ਕਾਰਵਾਈ ਕਾਰਵਾਈ ਚਾਹੀਦੀ। ਕੱਲ ਨੂੰ ਹੋਰ ਵੀ ਕੁਝ ਕਰ ਸਕਦੇ, ਜੇ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ, ਜ਼ਿਆਦਾ ਵੱਜ ਜਾਂਦੀ ਤੇ। ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ। ਉਹ ਮੁੰਡਾ ਆਇਆ ਕਰਨ ਕਰਨ, ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਹਨਾਂ ਨੂੰ ਗਏ ਆ। ਜੰਡਿਆਲੇ ਦਾ ਹੀ ਉਹ ਮੁੰਡਾ, ਉਹ ਨਾ ਕੋਈ ਉਹਨਾਂ ਦੀ ਲਾਗਤ ਬਾਜੀ ਆ ਤੇ ਕਰਨ ਕਰਨ ਦੇ ਪਿੱਛੇ ਆਏ ਤੇ ਉਹ ਇਹਨਾਂ ਨੂੰ ਮਾਰ ਕੇ ਖਲੋਤਿਆਂ ਨੂੰ।
ਬਹਰਹਾਲ ਲਗਾਤਾਰ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਰਹੀ ਹੈ ਤੇ ਇਸੇ ਦੇ ਚੱਲਦੇ ਵਾਰਦਾਤਾਂ ਹੋ ਰਹੀਆਂ ਨੇ। Bureau report, GKR TV. Jandiala Guru ਵਿੱਚ ਇੱਕ ਵਾਰ ਫਿਰ ਤੋਂ ਫਾਇਰਿੰਗ ਹੋਈ ਹੈ। ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਨੌਜਵਾਨ ਦੇ ਗੋਲੀਆਂ ਲੱਗੀਆਂ ਨੇ, ਜਿਸ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚ ਕੇ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਪਤਾ ਨਹੀਂ ਇੱਧਰੋਂ ਆਏ ਗੋਲੀਆਂ ਚਲਾਉਂਦੇ, ਉਹਦੇ ਕੱਪੜੇ ਮੰਗ ਕੇ ਆਉਣ ਡਿਆ ਸੀ, ਕਿਤੇ ਚੱਲੇ ਸੀ ਪ੍ਰੋਗਰਾਮ ਤੇ, ਤੇ ਉਹ ਉੱਥੇ ਘੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ। ਮੇਰਾ ਦੋਤਾ ਮੇਰਾ ਇੱਕੋ ਹੀ ਲੱਗੀ ਪੈਰ ਤੇ। ਹੁਣ ਵੇਖੀਆਂ ਨੀ ਕਿੰਨੀਆਂ ਦਵਦਾ ਲੈ ਗਏ, ਦਵਦਾ ਮੁੰਡੇ ਨੂੰ ਲੈ ਗਏ, ਪਰ ਇਹ ਵੱਜੀ ਤੇ ਪੈਰ ਤੇ ਇੱਕੋ ਹੀ ਆ ਗੋਲੀਆਂ। ਪੰਜ ਜਾਣੇ, ਪੰਜ ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ ਦੋਵਾਂ ਕੋ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ। ਆ ਵੇਖੋ ਹੁਣ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਤੇ ਉੱਥੇ ਵੀ ਪਏ ਆ, ਉਹ ਦੁਕਾਨ ਦੇ ਗਾੜੀ ਵੀ ਪਏ ਆ। ਆ ਹੁਣ ਆਏ ਆ, ਉਹ ਡੇ ਵੇਖਣ ਵੂਖਣ ਹੀ ਡੇ ਹਲੇ ਮੌਕਾ ਵੇਖ ਕੇ। ਕਾਰਵਾਈ ਜੋ ਕਰਨੀ ਕਰੋ, ਕਾਰਵਾਈ ਕਾਰਵਾਈ ਚਾਹੀਦੀ। ਕੱਲ ਨੂੰ ਹੋਰ ਵੀ ਕੁਝ ਕਰ ਸਕਦੇ, ਜੇ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ, ਜ਼ਿਆਦਾ ਵੱਜ ਜਾਂਦੀ ਤੇ। ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ। ਉਹ ਮੁੰਡਾ ਆਇਆ ਕਰਨ ਕਰਨ, ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਹਨਾਂ ਨੂੰ ਗਏ ਆ। ਜੰਡਿਆਲੇ ਦਾ ਹੀ ਉਹ ਮੁੰਡਾ, ਉਹ ਨਾ ਕੋਈ ਉਹਨਾਂ ਦੀ ਲਾਗਤ ਬਾਜੀ ਆ ਤੇ ਕਰਨ ਕਰਨ ਦੇ ਪਿੱਛੇ ਆਏ ਤੇ ਉਹ ਇਹਨਾਂ ਨੂੰ ਮਾਰ ਕੇ ਖਲੋਤਿਆਂ ਨੂੰ।
ਬਹਰਹਾਲ ਲਗਾਤਾਰ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਰਹੀ ਹੈ ਤੇ ਇਸੇ ਦੇ ਚੱਲਦੇ ਵਾਰਦਾਤਾਂ ਹੋ ਰਹੀਆਂ ਨੇ। Bureau report, GKR TV. Jandiala Guru ਵਿੱਚ ਇੱਕ ਵਾਰ ਫਿਰ ਤੋਂ ਫਾਇਰਿੰਗ ਹੋਈ ਹੈ। ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਨੌਜਵਾਨ ਦੇ ਗੋਲੀਆਂ ਲੱਗੀਆਂ ਨੇ, ਜਿਸ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚ ਕੇ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਪਤਾ ਨਹੀਂ ਇੱਧਰੋਂ ਆਏ ਗੋਲੀਆਂ ਚਲਾਉਂਦੇ, ਉਹਦੇ ਕੱਪੜੇ ਮੰਗ ਕੇ ਆਉਣ ਡਿਆ ਸੀ, ਕਿਤੇ ਚੱਲੇ ਸੀ ਪ੍ਰੋਗਰਾਮ ਤੇ, ਤੇ ਉਹ ਉੱਥੇ ਘੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ। ਮੇਰਾ ਦੋਤਾ ਮੇਰਾ ਇੱਕੋ ਹੀ ਲੱਗੀ ਪੈਰ ਤੇ। ਹੁਣ ਵੇਖੀਆਂ ਨੀ ਕਿੰਨੀਆਂ ਦਵਦਾ ਲੈ ਗਏ, ਦਵਦਾ ਮੁੰਡੇ ਨੂੰ ਲੈ ਗਏ, ਪਰ ਇਹ ਵੱਜੀ ਤੇ ਪੈਰ ਤੇ ਇੱਕੋ ਹੀ ਆ ਗੋਲੀਆਂ। ਪੰਜ ਜਾਣੇ, ਪੰਜ ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ, ਦੋਵਾਂ ਕੋ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ। ਆ ਵੇਖੋ ਰੌਂਦ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਤੇ ਉੱਥੇ ਵੀ ਪਏ ਆ, ਉਹ ਦੁਕਾਨ ਦੇ ਗਾੜੀ ਵੀ ਪਏ ਆ। ਆ ਹੁਣ ਆਏ ਆ, ਉਹ ਡੇ ਵੇਖਣ ਵੂਖਣ ਹੀ ਡੇ ਹਲੇ ਮੌਕਾ ਵੇਖ ਕੇ। ਕਾਰਵਾਈ ਜੋ ਕਰਨੀ ਕਰੋ, ਕਾਰਵਾਈ ਕਾਰਵਾਈ ਚਾਹੀਦੀ। ਕੱਲ ਨੂੰ ਹੋਰ ਵੀ ਕੁਝ ਕਰ ਸਕਦੇ, ਜਾਂ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ? ਜ਼ਿਆਦਾ ਵੱਜ ਜਾਂਦੀ ਤੇ। ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ। ਉਹ ਮੁੰਡਾ ਆਇਆ ਕਰਨ ਕਰਨ ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਹਨਾਂ ਨੂੰ ਗਏ ਆ। ਜੰਡਿਆਲੇ ਦਾ ਹੀ ਉਹ ਮੁੰਡਾ, ਉਹ ਨਾ ਕੋਈ ਉਹਨਾਂ ਦੀ ਲਾਗਤ ਬਾਜੀ ਆ ਤੇ ਕਰਨ ਕਰਨ ਦੇ ਪਿੱਛੇ ਆਏ ਤੇ ਉਹ ਇਹਨਾਂ ਨੂੰ ਮਾਰ ਕੇ ਖਲੋਤਿਆਂ ਨੂੰ।
ਬਹਰਹਾਲ, ਲਗਾਤਾਰ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਰਹੀ ਹੈ ਤੇ ਇਸੇ ਦੇ ਚੱਲਦੇ ਵਾਰਦਾਤਾਂ ਹੋ ਰਹੀਆਂ ਨੇ। Bureau report, GKR TV.